ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਸੋ ਜੋ ਬੀਤ ਚੁੱਕਾ ਹੈ, ਉਹ ਸਾਡਾ ਇਤਿਹਾਸ ਹੈ। ਸਾਡੇ ਵੱਡੇ ਵਡੇਰਿਆਂ ਨੇ ਜੋ ਪੂਰਨੇ ਪਾਏ ਹਨ। ਸੋ ਜੋ ਆਉਣ ਵਾਲਾ ਹੈ, ਠੀਕ ਹੈ। ਜਦੋਂ ਅੱਜ ਨੂੰ ਸੰਭਾਲਾਂਗੇ, ਵਰਤਮਾਨ ਨੂੰ, ਭਵਿੱਖ ਸੋਹਣਾ ਆਏਗਾ। ਇਹ ਕਬਾੜੀਆ ਸੋਚ ਛੱਡਣੀ ਪਏਗੀ। ਜਿਹੜੀ ਚੀਜ਼ ਵੇਖੀ, ਉਹਦੇ ਨਾਲ ਹੀ ਪਿਆਰ। ਘਰੋਂ ਅਸੀਂ ਝਾੜੂ ਲਾਉਂਦੇ ਹਾਂ, ਸਾਫ ਸੁਥਰਾ ਕਰਦੇ ਹਾਂ। ਜਿਹੜੀ ਚੀਜ਼ ਦੀ ਨਹੀਂ ਲੋੜ, ਮੈਲ ਬਾਹਰ ਕੱਢਦੇ ਹਾਂ ਨਾ। ਤਨ ਦਾ ਹਿਸਾਬ ਹੋਰ ਕਿਤਾਬ ਹੈ, ਮਨ ਦਾ ਹਿਸਾਬ ਕਿਤਾਬ ਹੋਰ ਹੈ। ਇਹ ਦੋ ਨੇ, ਦੋ ਚੀਜ਼ਾਂ ਨੇ, ਦੋ ਦੋ। ਨਰ ਨਿਰਗੁਣ ਸਰਗੁਣ ਹੈ, ਇੱਕੋ ਹੀ ਹੈ। ਆਂਦੇ ਸਿੱਕੇ ਦੇ ਦੋ ਪਹਿਲੂ ਨਹੀਂ, ਜੇ ਇੱਕ ਸਿੱਕੇ ਦਾ ਪਾਸਾ ਖੋਟਾ ਹੈ ਤੇ ਦੂਜਾ ਵੀ ਖੋਟਾ ਹੀ ਹੈ। ਕਹਿੰਦੇ ਮਿੱਠਾ ਪਿਆਰਾ ਬਣ ਕੇ ਠੱਗ ਗਿਆ। ਅਰਥ ਦੋ ਹੀ ਨੇ, ਇੱਕ ਹੀ ਅਰਥ ਹੈ ਇਹਨਾਂ ਦਾ। ਮਿੱਠੇ ਦਾ ਵੀ ਉਹੀ ਅਰਥ ਹੈ, ਪਿਆਰੇ ਦਾ ਵੀ ਉਹੀ ਅਰਥ ਹੈ। ਮਿੱਠਾ ਕੌੜਾ ਇਹ ਦੋਨੋਂ ਰੋਗ ਹੀ ਨੇ। ਮੈਂ ਨਹੀਂ ਕਹਿ ਰਿਹਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ ਹਨ। ਇਹ ਜਿਹੜੀਆਂ ਦੋ ਦੋ ਚੀਜ਼ਾਂ ਨੇ, ਇੱਕ ਹੀ ਹੈ। ਇਹ ਨਰ ਮਾਦਾ ਦੋ ਨੇ, ਇਸਤਰੀ ਮਰਦ ਦੋ ਨੇ? ਨਹੀਂ, ਮਾਨਸ ਜਾਤ ਹੈ। ਸੋ ਹੋਰ ਜਾਤ ਥੋੜਾ ਉਹਨਾਂ ਦੀ। ਇਹ ਕਬਾੜੀਆ ਸੋਚ ਛੱਡਣੀ ਪਏਗੀ। ਜੇ ਮਨ 'ਚ ਵਿਚਾਰ ਲਾਈਏ, ਰਾਤ ਨੂੰ ਹਨੇਰੀ ਨਾ ਰਾਤ ਹੈ, ਬਾਰਿਸ਼ ਪੈ ਰਹੀ ਹੈ, ਜਿਵੇਂ ਅੱਜ ਕੱਲ੍ਹ ਮੌਸਮ ਹੈ, ਘਰ ਆਉਣਾ ਕਿੰਨੀ ਤਕਲੀਫ ਆਉਂਦੀ ਹੈ। ਗੱਡੀ 'ਚੋਂ ਨਿਕਲਣਾ ਵੀ ਹੈ, ਘਰ ਦਰਵਾਜ਼ੇ ਖੋਲ੍ਹਦੇ ਹਨ, ਬੱਚੇ ਵੀ ਪਰੇਸ਼ਾਨ ਹੋ ਜਾਂਦੇ ਹਨ।
ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਸੋ ਇਹ ਪਾਰਦਰਸ਼ੀ ਸੀ ਉਹ। ਜਦੋਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਅੱਜ ਵਾਂਗੂ ਧੁੰਦ ਸੀ, ਅੰਧੇਰਾ ਸੀ, ਅੱਜ ਵਾਂਗੂ ਸੀ, ਮੱਕੀ ਦੇ ਦਾਣੇ ਵਾਂਗੂ ਅਸੀਂ ਭੁੱਜ ਰਹੇ ਸੀ। ਪਹਿਲੇ ਗ੍ਰੰਥ ਮਹਿੰਗੇ ਸੀ ਬਹੁਤ, ਆਮ ਪੜ੍ਹ ਵੀ ਨਹੀਂ ਸੀ ਸਕਦਾ। ਸੋ ਗੁਰਮੁਖੀ ਇਹ ਸਾਨੂੰ ਜਹਾਜ਼ ਵੱਡਾ ਬਣਾਇਆ ਹੈ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੈ ਪਾਰ। ਜੋ ਸਰਧਾ ਕਰ ਸੇਵੰਦੇ, ਗੁਰ ਪਾਰ ਉਤਾਰਨ ਹਾਰ। ਸੱਚ ਦੀ ਸਵਾਰੀ ਕਰਨੀ ਪਏਗੀ, ਸੱਚ ਸਾਡਾ ਖਸਮ ਹੈ। ਇਹ ਝੂਠ ਦਾ ਤਾਂ ਬਹੁਤ ਬੋਲਬਾਲਾ ਹੈ, ਝੂਠ ਵਾਲੇ ਬਹੁਤ ਬਹੁਤ ਪਚਾਨਵੇਂ ਪਰਸੈਂਟ ਵੋਟਾਂ ਪੈ ਜਾਣਗੀਆਂ ਉੱਦਣ। ਸੋ ਇੱਕ ਮੂਰਖ ਹੈ, ਇੱਕ ਸਿਆਣਾ ਹੈ। ਜੇ ਮੂਰਖ ਨੂੰ ਵੋਟਾਂ ਵੱਧ ਨੇ, ਉਹਦਾ ਹੀ ਰਾਜ ਹੋਏਗਾ। ਮੂਰਖ ਸਿਆਣਾ ਇੱਕੋ ਹੀ ਹੈ, ਇਹ ਸਾਰਾ ਖੇਲ ਉਹਦਾ ਹੈ। ਪਰਮੇਸ਼ਰ ਨੇ ਸਾਨੂੰ ਆਜ਼ਾਦ ਬਣਾ ਕੇ ਠੱਪਾ ਲਾਤਾ, ਜਾ ਜੋ ਕਰਨਾ ਕਰ, ਜਿਹੜਾ ਤੂੰ ਬੀਜ ਬੀਜਣਾ ਬੀਜ ਹੈ। ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ, ਸਤਵਾਂ ਆਪਾ ਆਪ ਵਾਰਿਆ। ਸੋ ਕੀ ਕੀ ਸਿਫਤਾਂ ਕਰਾਂ ਮੈਂ ਆਪਣੇ ਜਿੰਦ ਜਾਨ ਦੀਆਂ। ਸੋ ਜਿੱਦਾਂ ਕੋਈ ਦਿਨ ਪੈਂਦੇ ਹਨ ਨਾ, ਜਿਹੜਾ ਗਲੀ ਦਾ ਕੱਖ ਹੁੰਦਾ ਹੈ ਨਾ, ਜਿਹਨੂੰ ਕੋਈ ਵੀ ਨਹੀਂ ਪੁੱਛਦਾ, ਉਹ ਵੀ ਅੱਖਾਂ 'ਚ ਪੈਂਦਾ ਹੈ, ਉਹ ਵੀ ਗੱਲਾਂ ਕਰਦੇ ਹਨ। ਆਪਣੇ ਮਿੱਤਰ ਪਿਆਰੇ ਵੀ ਦਰਵਾਜ਼ਾ ਬੰਦ ਕਰਦੇ ਹਨ। ਬਿਪਤਾ ਪਈ ਨੂੰ ਆਪਣੇ ਵੀ ਛੱਡ ਦਿੰਦੇ ਹਨ। ਕੂਕਰ ਜਿਵੇਂ ਕੀੜੇ ਪੈ ਜਾਣ, ਕੋਈ ਗਲਮੇ ਲਾਉਂਦਾ ਹੈ ਕੂਕਰ ਨੂੰ।
ਸੋ ਆ ਕਰੋਨਾ ਆਇਆ ਨਾ, ਅਗਲੇ ਦਿਨ ਪਤਾ ਲੱਗ ਗਿਆ ਕੌਣ ਭਾਈ ਮਿੱਤਰ ਹੈ। ਲੋਕਾਂ ਨੇ ਲਿਖ ਕੇ ਲਾਤਾ, ਸਾਡੇ ਘਰ ਨਹੀਂ ਆਉਣਾ। ਮੌਤ, ਮਰਨ ਕੀ ਫਿਰ ਬਚ ਜਾਂਗੇ? ਮੂਸਾ ਡਰਿਆ ਮੌਤ ਤੋਂ, ਮੌਤ ਅੱਗੇ ਖੜੀ। ਨਹੀਂ ਬਚ ਨਹੀਂ ਸਕਦੇ ਤੇ ਕਾਲ ਸਿਰ ਤੇ ਖੜਾ ਹੈ। ਅਕਾਲ ਨੂੰ ਸਮਝਣਾ ਪਏਗਾ, ਜੋ ਮਰਦਾ ਨਹੀਂ, ਜਿਹਦਾ ਮਾਤਾ ਪਿਤਾ ਨਹੀਂ, ਜੋ ਇਹ ਚੁਰਾਸੀ ਪੰਜਾਸੀ ਛਿਆਸੀ ਲੱਖ ਜੂਨ ਨੂੰ ਚਲਾ ਰਿਹਾ ਹੈ। ਸੋ ਇਹ ਸਾਲ 'ਚ ਦੋ ਵਾਰੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਆ ਗਿਆ, ਪ੍ਰਕਾਸ਼ ਦਿਹਾੜਾ। ਇੱਕ ਵਾਰੀ ਛੇ ਜਨਵਰੀ ਨੂੰ, ਇੱਕ ਇੱਕ ਵਾਰੀ ਸਤਾਈ ਸਤੰਬਰ, ਸਤਾਈ ਦਸੰਬਰ। ਸੋ ਦੋ ਵਾਰੀ ਆ ਗਿਆ। ਜੇ ਟਰੰਪ ਵਰਗਾ ਪੁੱਛੇ, ਬਾਹਰਲੇ ਦੇਸ਼ ਵਾਲੇ ਕੈਨੇਡੀਅਨ ਪੁੱਛਣ, ਲਿਆਓ ਤੁਹਾਡੇ ਗੁਰੂ ਦੇਵ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਤੁਹਾਡੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜੇ ਦੀ ਅਸੀਂ ਛੁੱਟੀ ਲਿਖਦੇ ਹਾਂ, ਕੀ ਜਵਾਬ ਦਿਆਂਗੇ? ਕੋਈ ਜਵਾਬ ਨਹੀਂ। ਜੋ ਅਧਿਕਾਰੀ ਹਨ, ਜੋ ਕੁਰਸੀਆਂ ਤੇ ਬੈਠੇ ਹਨ, ਉਹ ਜ਼ਿੰਮੇਦਾਰ ਹਨ ਇਹ ਗੱਲ ਦੇ। ਠੀਕ ਆ, ਇੱਕ ਤਰੀਕ ਬਹਿ ਕੇ ਸਾਰੇ ਅਸੀਂ ਇੱਕ ਤਰੀਕ ਬਣਾ ਲਈਏ ਪ੍ਰਕਾਸ਼ ਦਿਹਾੜੇ ਦੀ ਆ। ਨਾ ਸਾਡੀ ਪੱਕੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ, ਨਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀ ਤਰੀਕ ਪੱਕੀ ਨਹੀਂ ਕੀਤੀ। ਅਸੀਂ ਗੱਲਾਂ ਬਹੁਤ ਕਰਦੇ ਹਾਂ। ਸੋ ਇਹ ਸਾਲ 'ਚ ਦੋ ਹਜ਼ਾਰ ਪੱਚੀ 'ਚ ਦੋ ਵਾਰੀ ਆ ਜਾਣਾ ਹੈ ਪ੍ਰਕਾਸ਼ ਦਿਹਾੜਾ, ਇੱਕ ਵਾਰੀ ਛੇ ਜਨਵਰੀ, ਇੱਕ ਵਾਰੀ ਸਤਾਈ ਦਸੰਬਰ ਤੇਰਾਂ ਪੌ ਨੂੰ ਦੋ ਹਜ਼ਾਰ ਪੱਚੀ 'ਚ। ਠੀਕ ਹੈ, ਬਸ ਅਸੀਂ ਨਾ ਫੁਕਰੇ ਹਾਂ ਪੰਜਾਬੀ ਜਿਹੜੇ ਹਾਂ, ਲਾਈ ਲੱਗ ਹਾਂ। ਸੋ ਉਹਨਾਂ ਦੀਆਂ ਕੁਰਬਾਨੀਆਂ ਨੂੰ, ਉਹਨਾਂ ਦੇ ਪੂਰਨਿਆਂ ਨੂੰ ਸਲਾਮ ਹੈ, ਅਸੰਖ ਵਾਰੀ ਪ੍ਰਣਾਮ ਕਰਦੇ ਹਾਂ ਅਸੀਂ।
ਸੋ ਇਹ ਸ਼ੁਭ ਚਾਹੇ ਅਸ਼ੁਭ ਕਰਮ ਕਰਦੇ ਹਾਂ, ਉਹ ਸੰਸਕਾਰ ਬਣਦੇ ਹਨ, ਉਹ ਲਿਖਿਆ ਜਾਂਦਾ ਹੈ। ਤਨ ਦਾ ਹਿਸਾਬ ਕਿਤਾਬ ਹੋਰ ਹੈ, ਮਨ ਦਾ ਹੋਰ ਹੈ। ਸੋ ਜੇ ਤਨ ਨਾਲ ਜੋ ਕਰਮ ਕੀਤੇ ਹਨ, ਜੇ ਮਨ ਹਾਜ਼ਰ ਨਹੀਂ, ਨਹੀਂ ਗੱਲ ਬਣਨੀ। ਜੋ ਅਸੀਂ ਕਰਮ ਕਰਦੇ ਹਾਂ ਮਾਨਸਿਕ ਤੌਰ 'ਤੇ, ਉਹ ਸੰਸਕਾਰ ਬਣਦੇ ਹਨ। ਮਨ ਨੂੰ ਹਾਜ਼ਰ ਕਰਕੇ ਉਹ ਪ੍ਰਵਾਨ ਹੋਣਗੇ, ਉਹ ਸਾਡਾ ਸੁਭਾਅ ਬਣੇਗਾ। ਜੋ ਕਰਮ ਕੀਤੇ ਉਹ ਬੀਜ ਹੈ, ਬੀਜ ਸੜ ਸਕਦਾ ਹੈ, ਬੀਜ ਗਲ ਸਕਦਾ ਹੈ, ਪੌਦਾ ਪੁੱਟਿਆ ਜਾ ਸਕਦਾ ਹੈ। ਕਰਮ ਬਦਲ ਸਕਦੇ ਹਾਂ, ਸੰਸਕਾਰ ਵੀ ਬਦਲ ਸਕਦੇ ਹਾਂ, ਸ਼ੁਭ ਅਸ਼ੁਭ ਹੋ ਸਕਦੇ ਹਨ। ਪਰ ਜੋ ਮਨ ਨਾਲ ਕਰਾਂਗੇ ਉਹ ਫਲ ਹੈ, ਤਤਸਾਰ ਹੈ, ਉਹ ਸਾਡਾ ਚਿੰਤਨ ਬਣੇਗਾ, ਉਹਦੀ ਯਾਦਾਂ ਬਣੀਆਂ ਰਹਿਣਗੀਆਂ। ਨੜਿਨਵੇਂ ਪੁਆਇੰਟ ਨੌ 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 ਸਾਰਾ ਮਨ ਦਾ ਖੇਲ ਹੈ। ਦੋ ਚੀਜ਼ਾਂ ਨੇ, ਤਨ ਹੈ, ਇੱਕ ਮਨ ਹੈ। ਜੋ ਤਨ ਨਾਲ ਕੰਮ ਕੀਤਾ, ਮਨ ਨੂੰ ਹਾਜ਼ਰ ਹੀ ਨਹੀਂ ਰੱਖਿਆ, ਨਹੀਂ। ਸੋ ਮਨ ਨੂੰ ਹਾਜ਼ਰ ਜੇ ਰੱਖਿਆ ਹੈ, ਤਨ ਨਾਲ ਨਹੀਂ ਵੀ ਕੀਤਾ ਤਾਂ ਵੀ ਪ੍ਰਵਾਨ ਹੋ ਜਾਣਾ। ਮਨ 'ਚ ਤਾਂ ਹੈ ਨਾ ਬੀਜ। ਗਰੀਬੀ ਹੈ, ਮਨ ਨਾਲ ਅਸੀਂ ਫੁੱਲ ਚੜ੍ਹਾ ਰਹੇ ਹਾਂ, ਮਨ ਨਾਲ ਸੌ ਰੁਪਏ ਦਾ ਮੱਥਾ ਟੇਕ ਰਹੇ ਹਾਂ, ਪਰਮੇਸ਼ਰ ਨਾਲ ਗੱਲਾਂ ਕਰ ਰਹੇ ਹਾਂ, ਤੂੰ ਇੰਨੇ ਦੇ, ਮੈਂ ਇੰਨੇ ਦੇਵਾਂ ਤੈਨੂੰ। ਸਾਰਾ ਮਨ ਦਾ ਖੇੜਾ ਇਹ ਡਰਾਈਵਰ ਹੈ ਸਰੀਰ ਦਾ। ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਨ, ਜੜ੍ਹ ਨਾਲ ਜੁੜਨਾ ਪਏਗਾ। ਕੋਈ ਰੱਬ ਦਾ ਪਿਆਰਾ ਬੈਠਾ ਸੀ, ਗੁਲਾਬ ਦਾ ਫੁੱਲ, ਅੱਜ ਵਕ ਬਾਰਿਸ਼ ਪੈ ਰਹੀ ਸੀ, ਕੱਲ੍ਹ ਵਾਕੋਂ ਝੂਮ ਰਿਹਾ ਸੀ, ਬਹੁਤ ਖੁਸ਼ਬੂ ਦੇ ਰਿਹਾ ਸੀ। ਸੋ ਮਨ 'ਚ ਬਹੁਤ ਖੁਸ਼ੀ ਆਉਂਦੀ ਹੈ, ਚੰਗੀ ਚੀਜ਼ ਕੋਈ ਦੇਖਦੇ ਹਾਂ ਨਾ, ਮਨ 'ਚ ਖੁਸ਼ੀ ਆਉਂਦੀ ਹੈ। ਕਹਿੰਦਾ ਕਿਆ ਫੁੱਲ ਨੇ, ਕਿਆ ਪਰਮੇਸ਼ਰ ਦੇ ਕੌਤਕ ਨੇ।
ਕੋਈ ਪਿਆਰਾ ਆਇਆ, ਸਾਰੇ ਫੁੱਲ ਲੈ ਗਿਆ ਤੋੜ ਕੇ, ਵੱਢ ਕੇ ਗੁਲਾਬ ਦੇ। ਹੈਂ, ਅਸੀਂ ਨਾ ਸਾਡਾ ਉੱਪਰਾ ਕੈਲਕੂਲੇਸ਼ਨ ਕਰਦਾ ਹੈ, ਅਸੀਂ ਆਪਣੇ ਹਿਸਾਬ ਨਾਲ ਹੀ ਚੱਲਦੇ ਹਾਂ, ਜੋ ਮਾਤਾ ਪਿਤਾ ਨੇ ਸੰਸਕਾਰ ਦਿੱਤੇ, ਜੋ ਸਮਾਜ ਨੇ ਦਿੱਤੇ। ਸਾਡਾ ਮਨ ਹੋਰ ਤਰ੍ਹਾਂ ਹੋ ਗਿਆ, ਉਦਾਸ ਹੋ ਗਿਆ। ਫਿਰ ਪੇਡੇ ਕੋਲ ਗਿਆ, ਪੌਦੇ ਕੋਲ ਗਿਆ, ਗੁਲਾਬ ਦੇ ਪੁੱਛਿਆ ਉਹਨੂੰ, ਉਹ ਫਿਰ ਵੀ ਝੂਮ ਰਿਹਾ, ਹਵਾ ਚੱਲ ਰਹੀ ਹੈ, ਟਾਹਣੀਆਂ ਝੂਮ ਰਹੀਆਂ ਹਨ, ਐਂ ਝੂਮ ਰਿਹਾ ਹੈ, ਟਾਹਣੀਆਂ ਝੂਮ ਰਹੀਆਂ ਨੇ, ਪੱਤੇ ਝੂਮ ਰਹੇ ਨੇ, ਉਹਦੇ ਮਨ 'ਤੇ ਕੋਈ ਗਮੀ ਨਹੀਂ ਆਈ, ਕੋਈ ਦੁੱਖ ਨਹੀਂ ਆਇਆ। ਕਹਿੰਦੇ ਤੇਰੇ ਸਾਰੇ ਫੁੱਲ ਲੈ ਗਿਆ। ਗੁਲਾਬ ਦੇ ਫੁੱਲ ਨੂੰ ਉਹ ਮਸਤਾਨਾ ਕਹਿੰਦਾ, ਤੈਨੂੰ ਦੁੱਖ ਨਹੀਂ ਹੋਇਆ? ਨਹੀਂ। ਆਂਦਾ, ਮਿੱਤਰਾ, ਸੱਜਣਾ, ਪਿਆਰਿਆ, ਮੈਂ ਖੁਸ਼ ਹਾਂ, ਮੈਨੂੰ ਕੋਈ ਜੜ੍ਹੋਂ ਤੇ ਨਹੀਂ ਉਖਾੜ ਕੇ ਲੈ ਗਿਆ। ਫੁੱਲ ਲੈ ਗਿਆ, ਠੀਕ ਆ, ਫਿਰ ਆ ਜਾਣਗੇ ਫੁੱਲ, ਫਿਰ ਨਾ ਆਉਣਗੇ। ਸਾਨੂੰ ਖਾਲਸੇ ਦੇ ਪੁੱਤਰ ਬਣਾਇਆ, ਸਾਡਾ ਸਾਨੂੰ ਪੁੱਤਰ ਕਿਹਾ ਵੀ ਸਾਡੇ ਬੱਚੇ ਮਗਰ ਹਨ, ਠੀਕ ਹੈ, ਮੇਰੇ ਚਾਰ ਗਏ ਆ, ਕਈ ਜੀਵਤ ਹਜ਼ਾਰ ਜੀ ਰਹੇ ਹਨ। ਖਾਲਸਾ ਪਿਓਰ ਦਾ ਨਾਂ ਹੈ। ਇਹ ਵੱਡੇ ਵਡੇਰਿਆਂ ਦੇ ਪੂਰਨਿਆਂ 'ਤੇ ਚੱਲਣਾ ਪਏਗਾ, ਸੱਚ ਦਾ ਲੜ ਫੜਨਾ ਪਏਗਾ, ਵਫਾਦਾਰੀ ਕਰਨੀ ਪਏਗੀ, ਇਮਾਨਦਾਰੀ ਸਾਰਿਆਂ ਨੂੰ ਪਿਆਰੀ ਲੱਗਦੀ ਹੈ। ਸਾਰੀ ਵੀਡੀਓ ਮੇਰੇ ਵਾਸਤੇ ਮੈਂ ਸੁਣ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ, ਦਸਵੇਂ ਦਰਬਾਰ 'ਚ ਮਨ 'ਚ ਜਾ ਰਿਹਾ ਹੈ। ਸੋ ਨਿਰੀ ਗੱਲਾਂ ਨਾਲ ਗੱਲ ਨਹੀਂ ਬਣਨੀ, ਮਿਹਨਤ ਕਰਨੀ ਪਏਗੀ, ਹਾਰਡ ਵਰਕ ਕਰਨੀ ਪਏਗੀ ਜੀ। ਜੋ ਪੰਜ ਸੌ ਕਮਾ ਰਿਹਾ ਇੱਕ ਦਿਨ ਦਾ, ਜੋ ਪੰਜ ਹਜ਼ਾਰ ਕਮਾ ਰਿਹਾ ਇੱਕ ਦਿਨ ਦਾ, ਜੋ ਪੰਜ ਲੱਖ ਇੱਕ ਦਿਨ ਦਾ ਕਮਾ ਰਿਹਾ ਹੈ, ਕੋਈ ਪੰਜ ਕਰੋੜ ਇੱਕ ਦਿਨ ਦਾ ਕਮਾ ਰਿਹਾ ਹੈ, ਸਾਰਿਆਂ ਨੂੰ ਥੋੜ੍ਹੀ ਥੋੜ੍ਹੀ ਕੁੱਤੇ ਝਾਕ ਹੈ। ਦੁੱਖ ਸਾਰਿਆਂ ਦਾ ਬਰਾਬਰ ਹੈ। ਉਹ ਦੁੱਗਣੇ ਹਰੇਕ ਚਾਹੁੰਦਾ ਹੈ। ਜੋ ਪੰਜ ਸੌ ਰੋਜ਼ ਕਮਾ ਰਿਹਾ, ਕਹਿੰਦਾ ਮੇਰਾ ਹਜ਼ਾਰ ਰੋਜ਼ ਦੀ ਕਮਾਈ ਹੋਏ। ਜਿਹੜਾ ਪੰਜ ਲੱਖ ਹਜ਼ਾਰ ਰੋਜ਼ ਦਾ ਕਮਾ ਰਿਹਾ, ਉਹ ਕਹਿੰਦਾ ਦਸ ਹਜ਼ਾਰ, ਮੈਂ ਚਾਲੀ ਲੱਖ ਦੀ ਗੱਡੀ ਲੈਣੀ ਹੈ। ਇਹ ਕੁੱਤੇ ਝਾਕ ਸਾਰਿਆਂ ਦੀ ਹੈ, ਪਰ ਅਕਾਲ ਨਾਲ ਜੁੜਨਾ ਸੀ। ਜੋ ਹੈ ਉਹਦਾ ਆਨੰਦ ਲੈ, ਅੱਗੇ ਮਿਹਨਤ ਕਰ। ਅਸੀਂ ਕਰਜ਼ਾ ਲੈ ਲਿਆ, ਜੇ ਬਾਹਰਲੇ ਦੇਸ਼ 'ਚ ਵੀ ਦਿੰਦੇ ਹਨ, ਲੈ ਲਓ ਆਧਾਰ ਕਾਰਡ 'ਤੇ ਕਰਜ਼ਾ। ਸੋ ਫਿਰ ਸਾਡਾ ਮਨ ਚਿੱਤ ਮਨ 'ਚ ਕਰਦਾ ਨਹੀਂ ਕਰਦਾ, ਕੰਮ 'ਤੇ ਜਾਣਾ ਪੈਣਾ। ਅਸੀਂ ਤਾਂ ਸਾਡੇ ਹੱਥ ਕੀ ਆਇਆ? ਟੀਨ। ਇੱਕ ਗੱਡੀ ਲਈ, ਉਹ ਜੋ ਮਨ ਦੇ ਖਿਡਾਰੀ ਸੀ, ਲੋਨ ਲੈ ਲਿਆ, ਕਰਜ਼ਾ ਲੈ ਲਿਆ, ਪੈਸਾ ਤਾਂ ਉਹਨਾਂ ਕੋਲ ਗਿਆ। ਹੌਲੀ ਹੌਲੀ ਸਾਡੇ ਕੋਲ ਕੀ ਰਹਿ ਗਿਆ? ਟੀਨ।
ਸੋ ਸਾਰੀ ਉਮਰ ਕੰਮ ਤੇ ਦਿਲ ਕਰਦਾ ਨਹੀਂ ਕਰਦਾ, ਫਿਰ ਉਹ ਕਰਜ਼ੇ ਕਰਕੇ ਭੱਜਣਾ ਪਏਗਾ। ਫਿਰ ਤੈਨੂੰ ਚਿੰਤਾ ਖਾ ਜੇਗੀ, ਘੁਣ ਵਾਂਗੂ ਖਾ ਜੇਗੀ। ਬੇਪਰਵਾਹ ਰਹਿਣਾ ਪਏਗਾ, ਨਾ ਡਰਾਣਾ ਹੈ, ਨਾ ਕਿਸੇ ਨੂੰ ਡਰਨਾ ਹੈ। ਉਹ ਭਗਤ ਹੈ, ਉਹ ਮੀਆਂ ਹੈ, ਉਹ ਪੰਡਤ ਹੈ, ਉਹ ਸਰਦਾਰ ਜੀ ਹੈ, ਉਹ ਗੁਰਮੁਖ ਹੈ ਜੀ। ਦੋ ਦੋ ਚੀਜ਼ਾਂ ਬਣਾਈਆਂ ਨੇ, ਮਨਮੁਖ ਗਰ ਗੁਰਮੁਖ, ਸਭ ਕੁਝ ਦੋ ਦੋ ਹੈ। ਪਰਮੇਸ਼ਰ ਕਹਿੰਦਾ ਮੈਂ ਸਭ ਕੁਝ ਕੁਰਸੀ ਤੇ ਬਿਠਾ ਦਿੰਦਾ ਹੈ, ਕੰਟਰੋਲ ਰੂਮ ਵਿਖਾ ਦਿੰਦਾ ਹੈ ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜੋ ਪ੍ਰਕਾਸ਼ ਦਿਹਾੜਾ ਆ ਰਿਹਾ ਹੈ ਛੇ ਜਨਵਰੀ ਨੂੰ, ਸੋ ਉਹਨਾਂ ਦੇ ਇਹ ਪ੍ਰਕਾਸ਼ ਦਿਹਾੜੇ ਦੀਆਂ ਐਡਵਾਂਸ ਔਰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਾ, ਬਖਸ਼ ਲੈਣਾ, ਬਖਸ਼ ਲੈਣਾ ਜੀ।